ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਸਾਡਾ ਹੈਗਾ ਅਮਰ ਸਿੰਘ ਜੀ ਤੇ ਸਮੱਸਿਆ ਇਹ ਹੈ, ਸਮੱਸਿਆ ਨਿੱਜੀ ਸਾਡੀ ਸਮੱਸਿਆ ਕੋਈ ਨਹੀਂ, ਸਮੱਸਿਆ ਇਹ ਹੈ ਕਿ ਸੱਚਖੰਡ ਸ੍ਰੀ harmander sahib ਨੂੰ ਸੰਗਤਾਂ ਆਉਂਦੀਆਂ ਨੇ ਤੇ ਰਸਤੇ ਵਿੱਚ ਕੋਈ ਬਾਥਰੂਮ ਵਾਸਤੇ ਜਗ੍ਹਾ ਨਹੀਂ। ਹੁਣ ਵੱਡੀ ਜਿਹੜੀ ਇਹ ਪਾਰਕ ਹੈ, ਉਹ ਜਿਸ ਤਰ੍ਹਾਂ ਉਹ ਸਾਹਮਣੇ ਯਾਨੀ ਕਿ ਸਰਾਂ ਹੈ, ਸਰਾਂ ਵਿੱਚ ਆਮ ਗਰੀਬ ਬੰਦਾ ਨਹੀਂ ਜਾ ਸਕਦਾ। ਹੋਰ ਅੱਗੇ ਕੋਈ ਸਿਸਟਮ ਬਾਥਰੂਮ ਦਾ ਨਹੀਂ ਗਾ, ਬਾਥਰੂਮ ਰਾਤ ਬੰਦ ਹੋ ਜਾਂਦੇ ਆ ਤੇ ਸਾਰਾ ਹੀ ਰਸਤੇ ਵਿੱਚ ਕੋਈ ਗਰੀਬ ਆਦਮੀ ਵਾਸਤੇ ਬਾਥਰੂਮ ਵਾਸਤੇ ਜਗ੍ਹਾ ਕੋਈ ਨਹੀਂ। ਇਹ ਬੇਨਤੀ ਕਰਾਂਗੇ ਕਿ ਸਰਕਾਰਾਂ ਨੂੰ, ਇਹ ਸਰਕਾਰ ਜਿਹੜੀ ਹੈ, ਇਹ ਸੋਚਿਆ ਸੀ ਕਿ ਆਮ ਪਾਰਟੀ ਸਰਕਾਰ ਆਏਗੀ ਤੇ ਚੰਗਾ ਹੈ। ਤੇ ਜਦੋਂ ਰਾਜ ਸੀ ਅਕਾਲੀਆਂ ਦਾ, ਉਦੋਂ ਉਹਦੀ ਫੋਟੋ ਸੀ ਦੂਸਰੀ ਮੋਦੀ ਦੀ ਲੱਗੀ ਹੁੰਦੀ ਸੀ ਸਾਰੀ ਦਿਹਾੜੀ। ਤੇ ਫਿਰ ਆ ਗਿਆ ਰਾਜ ਕਾਂਗਰਸੀਆਂ ਦਾ, ਤੇ ਉਹ ਫਿਰ ਉਹ ਜਿਹੜਾ ਸੀ ਮੁੱਖ ਮੰਤਰੀ ਚੰਨੀ, ਉਹਦੀਆਂ ਫੋਟੋਆਂ ਲੱਗਦੀਆਂ ਸਨ। ਤੇ ਅੱਜ ਸਾਰੀ ਦਿਹਾੜੀ ਵੇਖੋ, ਸਾਰੀ ਦਿਹਾੜੀ ਜਿਹੜੀ ਆਮ ਆਦਮੀ ਪਾਰਟੀ ਹੈ ਇਹਦੀਆਂ ਫੋਟੋਆਂ ਲੱਗਦੀਆਂ। ਬੇਨਤੀਆਂ ਨੇ, ਮਸ਼ਹੂਰੀਆਂ ਨਾ ਕਰੋ, ਚੰਗਾ ਸਿਸਟਮ ਦਿਓ। ਰਸਤੇ ਵਿੱਚ ਕੋਈ ਰਸਤੇ ਵਿੱਚ ਬਾਥਰੂਮ ਵਾਸਤੇ ਜਗ੍ਹਾ ਨਹੀਂ ਗੀ। ਇਹ ਬੇਨਤੀ ਕਰਾਂਗੇ। ਪੁਲ ਦੇ ਥੱਲੇ ਵੀ ਬਹੁਤ ਬੁਰਾ ਹਾਲ ਹੈ ਤੇ ਬੇਨਤੀ ਕਰਾਂਗੇ ਰਸਤੇ ਵਿੱਚ ਕੋਈ।
ਬਾਬਾ ਜੀ, ਕਿਸੇ ਨੂੰ ਕਿਹਾ ਗਿਆ ਵਾ, ਤੁਹਾਡੇ ਵੱਲੋਂ ਕਿਹਾ ਗਿਆ ਵੀ ਇਹ ਬਾਥਰੂਮ ਬਣਵਾਏ ਜਾਣੇ?
ਵੇਖੋ ਜੀ, ਕਿਹਾ ਜੇ ਸਾਰਾ ਹਜ਼ਾਰ ਨੂੰ ਬੇਨਤੀ ਕਰਦੇ ਹਾਂ, ਪਹਿਲੇ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਤੇ ਜਿਹੜੀ ਆਮ ਪਾਰਟੀ ਸਰਕਾਰ ਆਈ ਹੈ ਇਹਦੇ ਤੇ ਆਸ ਹੈ ਕਿ ਇਹ ਕੁਝ ਕਰੇਗੀ, ਕਰੇਗੀ ਤੇ ਤਰੇਗੀ, ਨਹੀਂ ਤਾਂ ਬਹੁਤ ਬੁਰੀ ਤਰ੍ਹਾਂ ਵੜੇਗੀ।
ਚਲੋ,
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕਿਹੜੀ ਸਮੱਸਿਆ ਆ ਰਹੀ ਹੈ ਹੈਰੀਟੇਜ ਸੀਰੀਜ਼ ਤੇ ਕੀ ਆ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਸੱਚਖੰਡ ਸ਼੍ਰੀ Darbar Sahib ਲੱਖਾਂ ਲੋਕਾਂ ਦਾ ਵਿਸ਼ਵਾਸ ਦਾ ਕੇਂਦਰ। ਸਾਡੇ ਲਈ ਪੰਜਾਬੀਆਂ ਲਈ ਮੱਕਾ, ਜਿੱਦਾਂ ਹਿੰਦੂਆਂ ਲਈ ਹਰਿਦੁਆਰ ਹੈਗਾ, ਮੁਸਲਮਾਨਾਂ ਲਈ ਮੱਕਾ ਵਾ ਔਰ ਕ੍ਰਿਸਚਨਾਂ ਲਈ ਵੈਟੀਕਨ ਸਿਟੀ ਆ, ਉੱਦਾਂ ਪੰਜਾਬੀਆਂ ਲਈ ਸੱਚਖੰਡ ਸ਼੍ਰੀ Darbar Sahib. ਉਹਦੇ ਹਾਲਾਤ ਜਿਹੜੇ ਆ ਬਾਰ-ਬਾਰ ਮੀਡੀਆ 'ਚ ਰੱਖਦੇ ਆ ਰਹੇ ਆ। ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਗੰਦਗੀ ਤੁਸੀਂ ਦੇਖ ਸਕਦੇ ਜੇ। ਛਬੀਲ ਵਾਲੇ ਬਾਬਾ ਜੀ ਕਈ ਵਾਰ ਇੱਥੇ ਆਵਾਜ਼ ਚੁੱਕਦੇ ਰਹੇ ਨੇ, ਮੀਡੀਆ ਕਰਮੀਆਂ ਦਾ ਸਾਥ ਮਿਲਦਾ ਰਿਹਾ ਵਾ, ਪਰ ਕਹਿੰਦੇ ਸਰਪੰਚ ਦਾ ਕਹਿਣਾ ਸਿਰ ਮੱਥੇ, ਪਰਨਾਲਾ ਫੇਰ ਉੱਥੇ ਦਾ ਉੱਥੇ। ਸਾਡੀਆਂ ਜਿਹੜੀਆਂ 50% ਜਨਨੀ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹ ਜਦੋਂ ਦੁਨੀਆ ਭਰ ਤੋਂ ਇੱਥੇ ਆਉਂਦੀ ਹੈ, ਬਾਥਰੂਮ ਦਾ ਜਿਹੜਾ ਵਾ, ਵਾਸ਼ਰੂਮ ਦਾ ਕੋਈ ਇੰਤਜ਼ਾਮ ਨਹੀਂ ਹੈਗਾ, ਕੋਈ ਰੈਸਟ ਰੂਮ ਨਹੀਂ ਹੈਗਾ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਪਾਣੀ ਪੀਣ ਦੀ ਬੜੀ ਸਮੱਸਿਆ ਹੈਗੀ ਆ ਇੱਥੇ। ਪਰ ਸਭ ਤੋਂ ਵੱਡੀ ਸਮੱਸਿਆ ਇੱਥੇ ਸੀਵਰੇਜ ਦੀ ਹੈ। ਸਰਦੀਆਂ ਦੇ ਵਿੱਚ ਜੇ ਇੱਥੇ ਗੰਦਗੀ ਦੇ ਪਾਣੀ ਤੇ ਲਿਫਾਫੇ ਦੇਖ ਰਹੇ ਨੇ, ਤੇ ਗਰਮੀਆਂ ਦੇ ਵਿੱਚ ਤੇ ਇੱਥੇ ਕਿਸ਼ਤੀਆਂ ਚੱਲਣ ਵਾਲੇ ਹਾਲਾਤ ਬਣੇ ਪਏ ਹੁੰਦੇ ਆ। ਮੌਕੇ ਦੀ ਸਰਕਾਰ ਹੈ, ਉੱਪਰ ਲਗਾ ਰਹੀ ਹੈ ਇਸ਼ਤਿਹਾਰ, 24 ਘੰਟੇ ਇਸ਼ਤਿਹਾਰ ਚੱਲਦੇ ਆ, ਪਰ ਸੱਚਖੰਡ ਸ਼੍ਰੀ Darbar Sahib ਦਾ ਜਦੋਂ ਦੀ ਇਹ ਨਵੀਂ ਸਰਕਾਰ ਆਈ ਹੈ, 2 ਸਾਲਾਂ ਦੇ ਵਿੱਚ ਪ੍ਰਸ਼ਾਸਨਿਕ ਵਿਵਸਥਾ ਦੇ ਨਾਂ ਦੇ ਉੱਤੇ ਜ਼ੀਰੋ ਕੰਮ ਹੈ। ਆਵਾਜ਼ਾਂ ਚੱਕਦੇ ਰਹੋ, ਨਿਆਂ ਮਿਲਦਾ ਨਹੀਂ।
ਇੱਕ ਪਾਸੇ ਕਹਿੰਦੇ ਸਮਾਰਟ ਸਿਟੀ ਹੈ ਜੀ amritsar ਸਮਾਰਟ ਸਿਟੀ, ਤੁਹਾਨੂੰ ਲੱਗਦਾ ਸਮਾਰਟ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੈ?
हाथ कंगन को आरसी क्या और ਪੜ੍ਹੇ ਲਿਖੇ ਕੋ ਫਾਰਸੀ ਕਿਆ। ਤਸਵੀਰਾਂ ਤੁਸੀਂ ਦੇਖੀਆਂ, ਸ਼ਾਰਟਸ ਤੁਸੀਂ ਦੇਖੇ, ਗੰਦਗੀ ਜਿਹੜੀ ਆ ਉਹ ਆਪ ਬੋਲ ਰਹੀ ਆ ਔਰ ਓਪਨ ਦੇ ਵਿੱਚ ਲੋਕ ਬਾਥਰੂਮ ਕਰਦੇ ਆ। ਇਹ ਸਾਡਾ ਸ਼ਰਧਾ ਦਾ ਸਭ ਤੋਂ ਵੱਡਾ ਕੇਂਦਰ ਹੈਗਾ। ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਹੈਗੀ ਹੈ, ਗੁਰੂ ਨਗਰੀ amritsar ਹੈਗੀ ਹੈ, ਹੈਰੀਟੇਜ ਸਟਰੀਟ ਹੈਗੀ ਹੈ, ਵਿਰਾਸਤੀ ਜਿਹੜਾ ਵਾ ਸ਼ਹਿਰ ਹੈਗਾ, ਉਹਦੇ ਹਾਲਾਤ ਬੱਤਰ ਨੇ। ਇਹ ਕਿਸੇ ਪਾਸਿਓਂ ਵੀ ਸਮਾਰਟ ਸਿਟੀ ਨਹੀਂ ਹੈਗੀ।
ਤੁਹਾਨੂੰ ਲੱਗਦਾ ਨਹੀਂ ਕਿ ਜੇ ਮੇਨ ਪੁਆਇੰਟ ਮੰਨਿਆ ਜਾਂਦਾ ਗੋਲਡਨ ਟੈਂਪਲ, ਕਿੱਥੋਂ ਲੱਖਾਂ ਦੀ ਦੁਨੀਆ ਬਾਹਰੋਂ ਵੀ ਆ ਰਹੀ ਹੈ, ਤੇ ਉਹਨਾਂ ਨੂੰ ਕੀ ਸੰਦੇਸ਼ ਜਾਂਦਾ ਹੋਵੇਗਾ?
ਸੰਦੇਸ਼ ਨੈਗੇਟਿਵ ਹੀ ਜਾਂਦਾ ਹੋਊਗਾ। ਪੂਰਾ ਪੂਰਾ ਸੋਚਦੇ ਹੋਣਗੇ ਕਿ ਇੰਨਾ ਵੱਡਾ ਇਹ ਕੇਂਦਰ ਜਿਹੜਾ ਵਾ ਧਾਰਮਿਕ, ਜੇ ਇਹਦੀ ਵਿਵਸਥਾ ਦੇ ਉੱਤੇ ਸਰਕਾਰ ਨਾਕਾਮ ਹੈਗੀ ਹੈ ਤੇ punjab ਦੇ ਬਾਕੀ ਜ਼ਿਲ੍ਹੇ ਕਸਬੇ ਜਿਹੜੇ ਆ ਉਹ ਲਵਾਰਸ ਹਾਲਾਤਾਂ ਤੇ ਹੋਣਗੇ। ਇਹਦੇ ਤੋਂ ਹੀ ਇਹ ਪਤਾ ਲੱਗਦਾ। Punjab ਸਰਕਾਰ ਨੂੰ ਇਹ ਬੇਨਤੀ ਕਰਾਂਗੇ ਔਰ ਖਾਸ ਤੌਰ ਤੇ ਸਿੱਖ ਸੰਗਤਾਂ ਨੂੰ ਵੀ ਕਰਾਂਗੇ, ਜਦੋਂ ਇੱਥੇ ਆਉਂਦੇ ਨੇ ਆਪਣਾ ਮੋਬਾਈਲ ਦੇ ਉੱਤੇ ਇਹ ਲਾਈਵ ਪਾਓ, ਸਰਕਾਰ ਨੂੰ ਕਿਤੇ ਨਾ ਕਿਤੇ ਜਿਹੜੀ ਐਡਾ ਚਲਾ ਰਹੀ ਆ ਉਹਨੂੰ ਆਪਾਂ ਅਕਾਊਂਟੇਬਲ ਬਣਾਈਏ, ਜਵਾਬਦੇਹ ਬਣਾਈਏ ਤੇ ਤਿੱਖੇ ਸੰਘਰਸ਼ ਦੀ ਚੇਤਾਵਨੀ ਜਿਹੜੀ ਆ ਭੀਮ ਐਕਸ਼ਨ ਕਮੇਟੀ ਵੱਲੋਂ ਦਿੱਤੀ ਜਾਏਗੀ। ਫਿਰ ਇਹ ਕਹਿੰਦੇ ਧਰਨੇ ਕੋ ਲਾਉਂਦੇ ਆ, ਬਾਬਾ ਸਾਹਿਬ ਦੀ ਪ੍ਰਤਿਮਾ ਸਾਹਮਣੇ ਆ, ਇੱਥੇ ਥੱਲੇ ਹੀ ਬਵਾਂਗੇ ਤੇ ਦਰੀਆਂ ਵਿਛਾ ਕੇ ਫਿਰ ਭਗਵੰਤ ਮਾਨ ਮੁਰਦਾਬਾਦ ਦੇ ਨਾਰੇ ਲੱਗਣਗੇ।